ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ ਤੇ ਸਾਰੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆਓ, ਦੋ ਟਾਈਮ ਚਵਾਈ ਕਰੋ, ਤਸੱਲੀ ਕਰੋ ਤੇ ਫਿਰ ਪਸ਼ੂ ਖੜੋ। ਤੇ ਜਿਹੜਾ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਤੇ ਗੱਲਬਾਤ ਹੁਣ ਕਰਦੇ ਆ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਤੇ ਹਰਪ੍ਰੀਤ, ਤੁਸੀਂ ਸੁਣਾਓ?
ਵਧੀਆ ਜੀ। ਤੇ ਐਤਕੀਂ ਬੜੇ ਦਿਨ ਪਾਤੇ ਜੀ।
ਹਰਪ੍ਰੀਤ ਜੀ, ਮਾਲ ਆਉਂਦਾ ਸੀ ਤੇ ਵਿਕਦਾ ਜਾਂਦਾ ਸੀ, ਆਉਂਦਾ ਸੀ ਵਿਕਦਾ ਜਾਂਦਾ ਸੀ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅਜਨਾਲਾ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
991494।
ਤੇ ਅੱਜ 4 ਗਾਵਾਂ ਆ ਹਨਾ?
ਅੱਜ ਚਾਰ ਹੀ ਗਾਵਾਂ ਹਰਪ੍ਰੀਤ ਜੀ।
ਠੀਕ ਹੈ, ਸਾਰੀਆਂ ਸੂਈਆਂ?
ਸਾਰੀਆਂ ਸੂਈਆਂ, ਸਾਰੀਆਂ ਸੂਈਆਂ ਹਰਪ੍ਰੀਤ ਜੀ।
ਠੀਕ ਹੈ।
ਹਾਂ, ਭਾਅ ਵੀ ਨਿੱਕੇ ਨਿੱਕੇ ਅੱਜ ਸਾਰੇ ਚੱਲਣਗੇ।
ਅੱਛਾ ਜੀ, ਨਿੱਕੇ ਨਿੱਕੇ।
ਅੱਜ ਬਹੁਤੇ ਨਿੱਕੇ ਨਿੱਕੇ ਭਾਅ ਚੱਲਣਗੇ ਹਰਪ੍ਰੀਤ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਵੱਡੀ ਗਾਂ ਆ, ਇਹ ਤੋਂ ਹੀ ਕਰ ਲਈਏ।
ਹਾਂਜੀ, ਇਹ ਤੋਂ ਕਰ ਲਓ ਹਰਪ੍ਰੀਤ ਜੀ।
ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਅੱਜ 10-11 ਦਿਨ ਹੋ ਗਏ, ਵੱਛਾ ਜੀ ਇਹਦੇ ਮਗਰ।
ਅੱਛਾ, ਤੇ ਦੁੱਧ ਕਿੰਨਾ ਤਿਆਰ ਕਰ ਗਈ ਆ?
ਹਾਂਜੀ। ਦੁੱਧ ਹਰਪ੍ਰੀਤ ਆਪਾਂ ਨੇ ਮਿਣ ਕੇ ਲਿਆਂਦੇ ਸੀ, ਮੰਨ ਲਓ ਵੀ ਆਪਾਂ ਨੇ ਲਈ ਆਪਣਾ ਸੱਜਣ ਘਲਾਈ, ਸੰਗਰੂਰ ਤੋਂ ਆਪਣਾ ਸੱਜਣ ਹੀ ਜਿਹਨੇ ਆਪਾਂ ਨੂੰ ਵੱਛੀ ਘਲਾਈ ਆ, ਸੰਗਰੂਰ ਤੋਂ ਘਲਾਈ ਆ।
ਅੱਛਾ ਅੱਛਾ, ਸੰਗਰੂਰ ਤੋਂ ਆਈ ਹੈ।
ਤੇ ਆਪਣੇ ਕੋਲ ਮਾਲ ਮੂਲ ਬੜਾ ਖੜਿਆ ਸੀ ਉਹਨੇ ਤੇ ਉਹਦੇ ਰਿਸ਼ਤੇਦਾਰਾਂ ਨੇ ਵੇਚੀ। ਤੇ ਆਪਾਂ ਨੂੰ ਹਰਪ੍ਰੀਤ ਦੋ ਟਾਈਮ ਨਾਲ ਵੀਡੀਓ ਕਾਲ ਤੇ 19 ਕਿਲੋ ਦੁੱਧ ਬਣਾ ਕੇ ਦਿੱਤਾ ਆ।
ਅੱਛਾ,
ਤੁਹਾਨੂੰ ਪਤਾ ਸੰਗਰੂਰ ਦਾ ਪੈਂਡਾ ਬੜਾ, ਇੱਕ ਆਈ ਆਣ ਕੇ ਘਟ ਗਈ ਆ। ਹੁਣ ਇਹਦੇ ਥੱਲੇ 16 ਜੇ 17 ਜੇ ਇੰਨਾ ਦੁੱਧ ਤਿਆਰ ਜੇ।
ਹਾਂਜੀ, ਠੀਕ ਹੈ।
ਤੇ ਦੁੱਧ ਆਂਦਾ ਵੀ 26 ਲੀਟਰ ਨਾ ਮੇਰੀ ਵੈੜ ਦਊ ਤੇ ਮੈਂ ਵਾਪਸ ਵੀ ਲੈ ਲੂੰਗਾ। ਹੁਣ ਜਾਤ ਬਰੀਡ ਹਰਪ੍ਰੀਤ ਜੀ ਬੜੀ ਹੈ।
ਅੱਛਾ, ਠੀਕ ਆ।
ਹਾਂ, ਇਹਨੂੰ ਮੰਨ ਲਓ ਵੀ 25-26 ਕਿਲੋ ਦੁੱਧ ਆਂਦਾ ਵੀ ਕੀ ਆ।
ਬਾਕੀ ਚਲੋ ਕੱਦ ਕਾਠ ਤੇ ਚੰਗੀ ਆ।
ਹਾਂ,
ਇੱਕ ਵਾਰੀ ਫਿਰ ਹੁਣ ਆਈ ਆ ਪੈਂਡੇ ਚੋਂ, ਕੁਛ ਇਲਾਕਾ ਬਦਲਣ ਦਾ ਵੀ ਫਰਕ ਪੈ ਜਾਂਦਾ।
ਪੈਂਡੇ ਜੋ ਹਰਪ੍ਰੀਤ ਸੰਗਰੂਰ ਦਾ ਹੁਣ ਹਰਪ੍ਰੀਤ ਜੀ ਮੇਰੇ ਘਰ ਨਾਲੋਂ ਸੰਗਰੂਰ 300 ਕਿਲੋਮੀਟਰ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਕਿੰਨੇ ਦਿਨ ਹੋ ਗਏ ਜੀ ਆਈ ਨੂੰ?
ਆਈ ਅੱਜ ਦੂਜਾ ਦਿਨ ਹਰਪ੍ਰੀਤ ਜੀ ਆਈ ਨੂੰ, ਤੇ ਅਜੇ ਜੀ ਨਹੀਂ ਵੱਛੀ ਲਾਉਣ ਡਈ।
ਅੱਛਾ, 2 ਦਿਨ ਹੋ ਗਏ ਆ। ਬਾਕੀ ਤੁਸੀਂ ਆਪਣੀ ਦੁੱਧ ਦੇ ਇੱਥੇ ਚਵਾਈ ਕਰਕੇ ਤਸੱਲੀ ਕਰਕੇ ਖੜਨੀ ਆ, ਕਿਉਂਕਿ ਸਾਹ ਵਾਲੀਆਂ ਚੀਜ਼ਾਂ ਵਾ।
ਹਾਂ,
ਉਹ ਤਰ੍ਹਾਂ ਇਹ ਆ ਵੀ ਸੋਹਣੀ ਵੈੜ ਆ, ਚੰਗੇ ਕੱਦ ਕਾਠ 'ਚ ਆ ਤੇ ਸੋਹਣੇ ਰੰਗ ਰੂਪ 'ਚ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਆਹ ਬੱਚਾ ਹੈ ਇਹਦੇ ਮਗਰ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਹਰਵੀ ਜਿਹੜੇ ਹਿਸਾਬ ਨਾਲ ਜ਼ਿਆਦਾ ਬਰੀਡ ਆ, ਮੁੱਲ ਤੇ ਹਰਜੀ ਲੱਖ ਵੀ ਕਰਾਉਂਦੀ ਹੈ।
ਹਾਂਜੀ। ਅੱਛਾ।
ਅੱਗੇ ਤੁਸੀਂ ਦੱਸ ਦਿਓ, ਜਿੰਨੇ ਦੇਣੀ ਦੇ ਦਿੰਦੇ ਆ, ਤੁਸੀਂ ਦੱਸ ਦਿਓ।
ਜਾਂ ਅੱਜ ਹੀ ਗੱਲ ਕਰੀਏ ਫਿਰ। ਆਪ ਹੀ ਗੱਲ ਕਰੋ, ਹੁਣੇ ਤੁਸੀਂ ਕਹਿੰਦੇ ਨੇ।
ਨਹੀਂ ਹਰਪ੍ਰੀਤ ਜੀ, ਪਤਾ ਕੀ ਗੱਲ, ਜਿਹੜੇ ਵੀਰ ਨੇ ਆਪਾਂ ਨੂੰ ਘਲਾਈ ਉਹਨੇ ਉਹ ਵੀ ਆਪਣੀ ਵੀਡੀਓ ਵੇਖਦਾ।
ਹਾਂਜੀ।
ਹੁਣ ਮੰਨ ਲਓ ਵੀ ਆਪਾਂ ਵੀ ਮੁੱਲ ਨਿੱਕਾ ਜਿਹਾ ਹੀ ਪਾਉਣਾ ਹੈ।
ਲੱਖ ਨਿੱਕਾ ਜਿਹਾ ਹੁੰਦਾ ਜੇ।
ਨਹੀਂ, ਨਿੱਕਾ ਕਰ ਦੇਣਾ ਵੀ, ਤੁਸੀਂ ਦੱਸ ਦਿਓ ਜਿੰਨਾ ਡਾਉਣਾ ਨਹੀਂ ਲਾ ਲਓ।
ਕਰੋ ਫਿਰ ਛਾਂਗ ਦਾ ਥੋੜਾ ਜਿਹਾ।
ਹਰਪ੍ਰੀਤ ਜੀ, ਆਪਾਂ ਜਿਹੜੀ ਆਪਾਂ ਦੇ ਹੀ ਦੇਣੀ ਆ ਨਾ, ਉਹ ਤੇ 200 ਰੁਪਇਆ ਛੋੜ ਹੋਊਗੀ, ਪੂਰੇ 50,000 ਦੀ ਹੋਊਗੀ, 50,000 ਦੀ ਹੋਊਗਾ।
ਹਾਂਜੀ। ਅੱਛਾ। ਅੱਛਾ, 50,000 ਦੇ।
ਹੁਣ ਜਿਹੜਾ ਵੀਡੀਓ ਵੇਖਣ ਡਿਆ ਵੀਰ, ਉਹਨੂੰ ਵੀ ਪਤਾ ਵੀ ਇਹ ਕਿੰਨੀ ਕਮਾਈ ਕਰਨ ਡਿਆ।
ਤੇ ਪਹੁੰਚ ਵਿੱਚ ਹੀ। ਠੀਕ ਆ।
ਪੂਰੇ 50,000 ਦੀ 200 ਰੁਪਇਆ ਛੋੜ ਹੋਊ ਹਰਪ੍ਰੀਤ ਜੀ।
ਤੇ ਪਹੁੰਚ 100 ਕਿਲੋਮੀਟਰ ਤੱਕ ਵਿੱਚ।
ਹਾਂ, ਵਿੱਚੇ ਪਹੁੰਚ ਵਿੱਚੇ ਕਰਾਂਗੇ ਹਰਪ੍ਰੀਤ ਜੀ।
ਅੱਛਾ, 100 ਕਿਲੋਮੀਟਰ ਤੱਕ ਪਹੁੰਚ।
ਹਾਂ, 100 ਕਿਲੋ ਦੇ ਹਰਪ੍ਰੀਤ ਜੀ, ਇਹਨੂੰ ਜਿੰਨੀ ਜ਼ਿਆਦਾ ਬਰੀਡ ਆ, ਇਹਨੂੰ 25-26 ਕਿਲੋ ਦੁੱਧ ਕੁਛ ਨਹੀਂ ਆਂਦਾ ਬੈੜ ਨੂੰ।
ਅੱਛਾ। ਤੇ ਬਾਕੀ ਮੌਕੇ ਤੇ ਜੋ 16 ਲੀਟਰ ਹੈਗਾ ਵਾ।
16-17 ਕਿਲੋ ਮੌਕੇ ਤੇ ਚਵਾ ਕੇ ਦਊਂਗਾ ਮੈਂ।
ਠੀਕ ਹੈ ਜੀ।
ਹਾਂ,
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ, ਜਿਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ, ਇਹਦੇ ਮਗਰ ਵੱਛੀ ਆ।
ਅੱਛਾ।
ਇਹਨੂੰ ਸੂਈ ਨੂੰ ਅੱਜ ਰੱਬ ਦੇ ਨਾਲ 20 ਦਿਨ ਦੇ ਲੱਗ ਬੰਨੇ ਹੋ ਗਏ ਆ।
ਅੱਛਾ।
ਹਾਂ, ਵੱਛੀ ਦਿਖਾ ਦੇਣੇ ਹਰਪ੍ਰੀਤ ਜੀ ਤੁਹਾਨੂੰ।
ਕਿਹੜਾ ਜਿਹਦਾ ਬੱਚਾ?
ਆਹ ਵੱਛੀ ਜੀ ਇਹਦੀ,
ਚਲੋ 20 ਤੋਂ ਵੱਧ ਹੀ ਹੋਏ ਹੋਣਗੇ, ਮਹੀਨੇ ਤੋਂ ਲਾਗੇ ਬੰਨੇ ਆ, ਬਾਹਰ ਵੀ ਹੋ ਸਕਦਾ।
ਤੇ ਆਹ ਲਾਲ ਦਾ ਵੱਛਾ ਜੀ।
ਤੋਰੋ ਫਿਰ ਇਹਨੂੰ। ਤੇ ਦੁੱਧ ਕਿੰਨਾ ਉਤਰਾ ਇਹਦੇ ਕੋਲ
ਦੁੱਧ ਰੁਪਈਆ ਥੱਲੇ 12 ਕਿਲੋ ਤਿਆਰ ਜੀ, ਜਿੱਦਾਂ ਮਰਜ਼ੀ ਵੀਰ ਭਰਾ ਕੋ ਚੋ ਕੇ ਲੈ ਜਾ।
ਤਿਆਰ ਜਿਹੜਾ? ਤੇ ਇਹਦਾ ਫਿਰ ਮੁੱਲ?
ਮੁੱਲ ਹਰ ਰੁਪਈਏ ਦਾ ਮੰਗਣ ਨੂੰ ਭਾਵੇਂ 40 42 ਜੋ ਮਰਜ਼ੀ ਮੰਗੀ ਜਾਓ, ਇਹ ਅਸੀਂ 30,000 ਦੀ ਪਹੁੰਚ ਕਰਾਂਗੇ।
ਅੱਛਾ, 30,000 ਦੀ ਪਹੁੰਚ ਕਰ ਦੋਗੇ।
30,000 ਦੀ ਪਹੁੰਚ ਕਰੋ, 12 ਕਿਲੋ ਦੁੱਧ ਜਿੱਦਾਂ ਮਰਜ਼ੀ ਵੀਰ ਭਰਾ ਚੋ ਕੇ ਲੈ ਜੇ।
ਠੀਕ ਹੈ ਜੀ। ਤੇ ਪਹੁੰਚ ਜਿਹੜੀ ਕਰਨ ਦੇ ਆ 100 ਕਿਲੋਮੀਟਰ ਤੱਕ ਪਹੁੰਚ ਹੁੰਦੀ ਹੈ।
ਹਾਂਜੀ,
ਤੇ ਥਣ ਇਹਦੇ ਕਰੀ ਲਾਗੇ ਤਾਂ ਦੇਖ ਸਕਦੇ ਜੀ। ਤੇ ਹੁਣ ਆ ਗਈ ਜਿਹੜੀ ਤੀਸਰੇ ਨੰਬਰ ਤੇ। ਇਹਨੂੰ।
ਇਹਦੇ ਮਗਰ ਬੱਚਾ ਜੋ ਅੱਜ ਸੂਈ ਨੂੰ ਹਰ ਵੀਹ ਨੂੰ 9-10 ਦਿਨ ਹੋ ਗਏ ਜੀ।
ਅੱਛਾ।
ਇਹਦੇ ਥੱਲੇ 9-10 ਕਿਲੋ ਦੁੱਧ ਤਿਆਰ ਜੀ।
ਠੀਕ ਆ। ਤੋਰ ਦੋ ਫਿਰ ਇਹਨੂੰ ਵੀ। ਇਹਦਾ ਆ ਬੱਚਾ ਬੈਠਾ ਜੇ ਜਿਹੜਾ।
ਤੇ ਥਣ ਥੁਣ ਵੀਰ ਜੀ ਪੂਰੇ ਜੇ?
ਸਾਰੇ ਥਣਾਂ ਦੀ ਗਾਰੰਟੀ ਹੈ ਹਰਪ੍ਰੀਤ ਜੀ, ਦੁੱਧ ਦੀ ਥਣਾਂ ਦੀ ਗਾਰੰਟੀ ਹੋਊਗੀ।
ਤੇ ਇਹਦਾ ਫਿਰ ਮੁੱਲ?
ਇਹ ਮੁੱਲ ਹਰਪ੍ਰੀਤ ਜੋ ਮਰਜ਼ੀ ਮੰਗੀ ਜਾਏਗੀ, ਇਹ 29,000 ਦੀ ਪਹੁੰਚ ਕਰ ਦਾਂਗੇ।
ਅੱਛਾ, 29,000 ਦੀ ਪਹੁੰਚ।
29,000 ਦੀ ਕਰ ਦਾਂਗੇ ਹਰਪ੍ਰੀਤ ਜੀ।
ਤੇ ਹੁਣ ਆ ਜਿਹੜੀ ਗਾਂ ਜੀ?
ਇਹ ਹਰਪ੍ਰੀਤ ਜੀ ਪਹਿਲਾ ਸੂਆ ਵੈੜ ਸੂਈ ਜੀ।
ਕਿੰਨਾ ਚਿਰ ਹੋਇਆ ਸੂਈ ਨੂੰ?
ਅਜੇ ਨਾੜੂ ਨਾਲ ਹੀ ਆ ਵੱਛੇ ਦਾ, ਆ ਵੇਖੋ।
ਹਾਂਜੀ, ਸਾਡੇ ਨਾੜੂ ਨਾਲ ਹੀ ਆ। ਤੇ ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਜੀ ਕੋਈ ਬੌਲੀ ਵੇਲੇ ਕੋਈ ਦੁੱਧ ਮੇਰੇ 10 11 ਕਿਲੋ ਤਿਆਰ ਜੀ।
ਤਿਆਰ ਆ।
ਜੇ ਦੋ ਟਾਈਮ ਆਪਾਂ ਚਵਾ ਦੇਣੇ।
ਤੇ ਕਿੰਨਾ ਕਰੀ ਜਾਊਗੀ?
ਦੁੱਧ ਹਰਪ੍ਰੀਤ ਜੀ 14 15 ਕਿਲੋ ਇਹਨੇ ਭਰੀ ਜਾਣਾ।
ਤੋਰ ਦੋ ਫਿਰ ਇਹਨੂੰ। ਬਾਕੀ ਇਹ ਆ ਵੀ ਚਲੋ ਥੱਲੇ ਚੰਗੀ ਬਣੀ ਆ। ਕੱਦ ਇਹਦਾ ਜਿਹੜਾ ਵਾ ਵਿਚਲਾ ਜਿਹਾ ਮੇਲ ਆ, ਨਾ ਬਹੁਤਾ ਵੱਡਾ ਆ ਤੇ ਨਾ ਬਹੁਤਾ ਛੋਟਾ ਆ। ਹਾਂ, ਥਣ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਇਹਦਾ ਮੰਗਣ ਭਾਵੇਂ 40 42 ਜੋ ਮੰਗੀ ਜੇ, ਮੁੱਲ ਦੀ ਮਰਜ਼ੀ ਮੰਗੀ, ਇਹ 33,000 ਦੀ ਪਹੁੰਚ ਕਰ ਦਾਂਗੇ।
ਅੱਛਾ, 33,000 ਚ ਪਹੁੰਚ।
ਇਹ 33,000 ਦੀ ਪਹੁੰਚ ਕਰ ਦਾਂਗੇ ਹਰਪ੍ਰੀਤ ਜੀ, 100 ਕਿਲੋਮੀਟਰ ਤੱਕ ਹਰਪ੍ਰੀਤ ਜੀ।
100 ਕਿਲੋਮੀਟਰ ਤੱਕ। ਠੀਕ ਹੈ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਬੇਨਤੀ ਹਰਪ੍ਰੀਤ ਜੀ, ਆਓ ਇੱਥੇ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ, ਹਾਂ।
ਤਸੱਲੀ ਕਰਕੇ ਖੜੋ ਹਨਾ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।